ਫਗਵਾੜਾ ਵਿਖੇ ਉਸ ਸਮੇਂ ਇੱਕ ਵੱਡਾ ਹਾਦਸਾ ਹੋਣ ਤੋਂ ਬਚਾਅ ਹੋ ਗਿਆ, ਜਦੋਂ ਜਲੰਧਰ ਵਾਲੀ ਸਾਈਡ ਤੋਂ ਆ ਰਹੀ ਬਰੀਜਾ ਕਾਰ ਓਵਰਟੇਕ ਕਰਦੇ ਸਮੇਂ ਟਰੱਕ ਦੀ ਲਪੇਟ ਵਿੱਚ ਆ ਗਈ। ਇੱਥੇ ਦੱਸ ਦਈਏ, ਇਸ ਹਾਦਸੇ ਵਿੱਚ ਕਿਸੇ ਵੀ ਤਰ੍ਹਾਂ ਦਾ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ, ਜਦਕਿ ਦੋਵੇਂ ਵਾਹਨ ਨੁਕਸਾਨੇ ਗਏ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਕਾਰ ਚਾਲਕ ਵਿਜੇ ਕੁਮਾਰ ਨੇ ਦੱਸਿਆ ਕਿ ਉਹ ਜਦੋਂ ਜਲੰਧਰ ਤੋਂ ਲੁਧਿਆਣਾ ਵਾਲੀ ਸਾਈਡ ਜਾ ਰਹੇ ਸਨ ਤਾਂ ਫਗਵਾੜਾ ਪੁਲ ਉੱਪਰ ਉਹਨਾਂ ਦੀ ਕਾਰ ਓਵਰਟੇਕ ਕਰਦੇ ਸਮੇਂ ਅੱਗੇ ਜਾ ਰਹੇ ਟਰੱਕ ਦੀ ਲਪੇਟ ਵਿੱਚ ਆ ਗਈ, ਜਿਸ ਨਾਲ ਕਾਰ ਵਿੱਚ ਸਵਾਰ ਸਵਾਰੀਆਂ ਦਾ ਬਚਾਅ ਹੋ ਗਿਆ, ਜਦਕਿ ਉਹਨਾਂ ਦੀ ਕਾਰ ਨੁਕਸਾਨੀ ਗਈ। ਉਧਰ ਟਰੱਕ ਚਾਲਕ ਦਾ ਕਹਿਣਾ ਹੈ ਕਿ ਉਕਤ ਹਾਦਸਾ ਕਾਰ ਚਾਲਕ ਵੱਲੋਂ ਓਵਰਟੇਕ ਕਰਦੇ ਸਮੇਂ ਵਾਪਰਿਆ ਹੈ, ਜਿਸ ਵਿੱਚ ਉਸ ਦੀ ਕੋਈ ਗਲਤੀ ਨਹੀਂ ਹੈ। ਹਾਦਸੇ ਤੋਂ ਬਾਅਦ ਜਿੱਥੇ ਵਾਹਨਾਂ ਦੀਆਂ ਲੰਬੀਆਂ-ਲੰਬੀਆਂ ਕਤਾਰਾਂ ਲੱਗ ਗਈਆਂ, ਉੱਥੇ ਹੀ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਫਿਲਹਾਲ ਪੁਲਿਸ ਵੱਲੋਂ ਹਾਦਸੇ ਦੇ ਕਾਰਨਾਂ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਜਿਸ ਦੀ ਗਲਤੀ ਹੋਈ ਉਸ ਖਿਲਾਫ ਕਾਰਵਾਈ ਕੀਤੀ ਜਾਵੇਗੀ।
ਗੱਡੀ ਸਿੱਧਾ ਅਸੀਂ ਕ੍ਰਾਸ ਕਰ ਰਹੇ ਹਾਂ, ਦੇਖੋ ਨਾ ਬ੍ਰੇਕ ਲੱਗੀ ਪਿੱਛੇ, ਕ੍ਰਾਸ ਕਰ ਰਹੇ ਹਾਂ, ਇੱਕਦਮ ਟਰੱਕ ਨੇ ਆ ਕੀਤਾ, ਇੱਧਰ ਵੱਜਿਆ ਤਾਂ ਗੱਡੀ ਘੁੰਮ ਗਈ, ਮਸੀਂ ਬਚ ਗਈ। ਅੱਗੇ ਵੀ ਗੱਡੀ ਆ ਰਹੀ ਸੀ, ਬਚਾਅ ਹੋ ਗਿਆ।
ਤੇ ਕੋਈ ਨੁਕਸਾਨ ਜਾਨੀ ਅਹ ਮਤਲਬ ਸਭ ਠੀਕ ਹੈ ਜੀ?
ਸਰੀਰ ਬਚ ਗਿਆ ਸਾਡਾ, ਜਾਨ ਬਚ ਗਈ ਹੈ।
ਗੱਡੀ ਡੈਮੇਜ ਹੋ ਗਈ। ਤੇ ਪੁਲਿਸ ਨੂੰ ਫੋਨ ਕਰਤਾ ਜੀ? ਆ ਗਏ, ਆ ਗਏ ਪੁਲਿਸ। ਅਹ ਨਾਮ ਕੀ ਤੁਹਾਡਾ?
ਸੁਰਿੰਦਰ ਸਿੰਘ, ਸੁਰਿੰਦਰ ਸਿੰਘ।
ਕਿੱਧਰੋਂ ਆ ਰਹੇ ਸੀ, ਕਿੱਧਰ ਜਾ ਰਹੇ ਸੀ?
ਮਹਾਰਾਜ, ਮੈਂ ਆਂਡਿਆ ਸੀ ਜਲੰਧਰੋਂ ਤੇ ਮੈਂ ਜਾਣਾ ਸੀਗਾ ਖੰਨੇ।
ਅੱਛਾ ਜੀ।
ਇਹਨਾਂ ਓਵਰਟੇਕ ਕੀਤੀ ਆ ਗੱਡੀ, ਓਵਰਟੇਕ ਦੇ ਵਿੱਚ ਇਹਨਾਂ ਲਿਆ ਕੇ ਵਿੱਚ ਮਾਰੀ ਆ।
ਠੀਕ ਹੈ ਜੀ।
ਮੇਰਾ ਕੋਈ ਕਸੂਰ ਨਹੀਂ ਹੈਗਾ। ਦੇਖ ਲਓ, ਡਿੱਗੀ ਨਹੀਂ ਭੱਜੀ, ਅੱਗੋਂ ਨਹੀਂ ਭੱਜੀ, ਪਿੱਛੋਂ ਨਹੀਂ ਭੱਜੀ, ਸਾਈਡ ਭੱਜੀ।
ਠੀਕ ਹੈ ਜੀ।
ਮੈਂ ਕੋਈ ਨੁਕਸਾਨ ਨਹੀਂ ਹੋਇਆ ਬਾਈ।
ਗੱਡੀ ਡੈਮੇਜ ਹੋਈ ਹੈ?
ਹਾਂ, ਗੱਡੀ ਜਿਹੜੀ ਆ ਉਹ ਟੁੱਟ ਗਈ, ਫਿਰ ਯਕਦਮ ਜੀ ਅੱਗੇ ਆ ਗਈ।
ਠੀਕ ਹੈ ਜੀ। ਤੁਹਾਡਾ ਮਤਲਬ ਇਹ ਰੋਂਗ ਸਾਈਡ ਓਵਰਟੇਕ ਕਰ ਰਹੇ ਸੀ?
ਹਾਂ, ਰੋਂਗ ਸਾਈਡ ਦੀ।
ਠੀਕ।
ਉਹਦੀ ਡਰਾਈਵਰ ਸਾਈਡ ਸੀ, ਉਹਨੇ ਦੇਖਣਾ ਚਾਹੀਦਾ ਵੀ ਗੱਡੀ ਵੀ ਸਪੀਡ ਚ ਆ, ਤੂੰ ਵੀ ਸਪੀਡ ਚ ਆ, ਤੇ ਕਿਹੜੇ ਹਿਸਾਬ ਨਾਲ ਚੱਲਣਾ ਚਾਹੀਦਾ। ਔਰ ਬਾਕੀ ਕੋਈ ਕਸੂਰ ਨਹੀਂ ਹੈਗਾ।
ਮੇਟਾ ਪੁਲ ਦੇ ਕੋਲ ਖੜੇ ਸੀਗੇ ਥੱਲੇ ਚੰਡੀਗੜ੍ਹ ਬਾਈਪਾਸ ਤੇ, ਜਦੋਂ ਸਾਨੂੰ ਕੰਟਰੋਲ ਤੋਂ, ਫਗਵਾੜਾ ਕੰਟਰੋਲ ਤੋਂ ਫੋਨ ਗਿਆ ਕਿ ਇੱਕ ਕਾਰ ਤੇ ਕੋਈ ਐਕ- ਕਾਰ ਦਾ ਐਕਸੀਡੈਂਟ ਹੋ ਗਿਆ ਇਹ ਫਗਵਾੜਾ ਬ੍ਰਿਜ ਪੁਲ ਤੇ, ਜਿਹੜਾ ਅਹ, ਪੂਨਮ ਹੋਟਲ ਦੇ ਸਾਹਮਣੇ ਕਹਿੰਦੇ। ਤੇ ਅਸੀਂ ਜਦੋਂ ਮੌਕੇ ਤੇ ਪਹੁੰਚਿਆ ਤੇ ਪਹੁੰਚ ਕੇ ਦੇਖਿਆ ਕਿ ਇੱਕ ਕਾਰ ਤੇ ਟਰੱਕ ਦਾ ਆਪਸ ਵਿੱਚ ਐਕਸੀਡੈਂਟ ਹੋਇਆ ਸੀਗਾ। ਤੇ ਉਹਨਾਂ ਦੇ ਜਿਹੜਾ ਟਰੱਕ ਸੀਗਾ, ਅਹ, ਨੰਬਰ ਜਿਹੜਾ ਡਰਾਈਵਰ ਸੀਗਾ ਬਲਵਿੰਦਰ ਸਿੰਘ, ਵਾਸੀ ਪਠਾਨਕੋਟ ਦਾ ਹੈਗਾ। ਤੇ ਜਿਹੜੇ ਕਾਰ ਦਾ ਡਰਾਈਵਰ ਸੀਗਾ ਵਿਜੇ ਕੁਮਾਰ, ਇਹ ਲੁਧਿਆਣੇ ਦੇ ਰਹਿਣ ਵਾਲੇ ਹੈ, ਸ਼ਿਵਪੁਰੀ ਦੇ। ਤੇ ਇਹ ਹੁਣ ਅਹ, ਇਹਦਾ ਮਾਮਲਾ ਥੋੜਾ ਜਿਹਾ ਜ਼ਿਆਦਾ ਲੱਗਦਾ, ਇਸ ਕਰਕੇ ਆਈਓ ਨੂੰ ਮੰਗਾਇਆ ਥਾਣੇ ਸਿੱਟੀਓਂ ਤੇ ਉਹਦੇ ਹਵਾਲੇ ਕੀਤੇ ਗਏ।
ਕਾਰ ਸਵਾਰ ਜਿਹੜੇ ਸਾਰੇ ਸੇਫ ਹੈ ਜੀ?
ਸੇਫ ਆ ਜੀ, ਸੇਫ ਆ, ਬਿਲਕੁਲ ਸਹੀ ਆ। ਤੇ ਕਾਰ ਦਾ ਨੁਕਸਾਨ ਹੋਇਆ, ਮਾਲੀ ਨੁਕਸਾਨ ਆ, ਜਾਨੀ ਕੋਈ ਨਹੀਂ।